ਤੇ ਓਟ ਨਿਓਟਿਆਂ ਦੀ, ਤੂੰ ਹੀ ਆਸਾ ਹੈ ਦਿਲਾਂ ਨਿਆਸਿਆਂ ਦੀ। ਤੇਰੇ ਦਰ ਤੇ ਆਣ ਕੇ ਡਿੱਗਿਆ ਮੈਂ, ਆਸਾਂ ਛੱਡ ਕੇ ਸਾਰਿਆਂ ਪਾਸਿਆਂ ਦੀ। ਇੱਥੋਂ ਮਿਲਦਾ ਹੈ ਮਾਣ ਨਿਮਾਣਿਆਂ ਨੂੰ, ਤੇ ਟੈਕੇ ਆਤਮਾ ਦਿਲਾਂ ਉਦਾਸਿਆਂ ਦੀ। ਤੇਰੇ ਅੰਮ੍ਰਿਤੀ ਸੋਮਿਓਂ ਹਰ ਵੇਲੇ ਮਿਟ ਜਾਵੇ ਪਿਆਸ ਪਿਆਸਿਆਂ ਦੀ, ਮਿਟ ਜਾਵੇ ਪਿਆਸ ਪਿਆਸਿਆਂ ਦੀ।
ਓ ਜੀਮ ਜਿਨ੍ਹਾਂ ਨੇ ਮੌਤ ਨੂੰ ਗਲੇ ਲਾਇਆ, ਉਹ ਤਾਂ ਕਦੇ ਵੀ ਵੈਰੀ ਤੋਂ ਝੁਕਦੇ ਨਹੀਂ। ਹੋ ਇੱਥੇ ਲੱਖਾਂ ਸਰਕਾਰਾਂ ਨੇ ਜ਼ੋਰ ਲਾਇਆ, ਪਰ ਸਿੰਘ ਤਾਂ ਮਾਰਿਆਂ ਮੁੱਕਦੇ ਨਹੀਂ। ਹੋ ਧੰਨ ਖਾਲਸਾ ਤੇ ਧੰਨ ਕੁਰਬਾਨੀਆਂ ਨੇ, ਕਾਰਨਾਮੇ ਪੜ੍ਹੀਏ ਤਾਂ ਪੜ੍ਹਿਆਂ ਮੁੱਕਦੇ ਨਹੀਂ। ਹੋ ਬਬਲਿਆ ਪੜ੍ਹ ਇਤਿਹਾਸ ਮੈਂ ਆਪ ਡਿੱਠਾ, ਜਾਂਦੇ ਮੰਜ਼ਿਲ ਨੂੰ ਫੇਰੇ ਰੁਕਦੇ ਨਹੀਂ, ਜਾਂਦੇ ਮੰਜ਼ਿਲ ਨੂੰ ਫੇਰੇ ਰੁਕਦੇ ਨਹੀਂ।
ਨੀਲੇ ਘੋੜੇ ਵਾਲੜਿਆ, ਤੇਰੀ ਹੀ ਮੈਂ ਓਟ ਤਕਾ, ਲਿਖਣਾ ਤੇਰੇ ਚੋਜਾਂ ਨੂੰ, ਬਖਸ਼ੋ ਸ਼ਕਤੀ ਸੋਚਾਂ ਨੂੰ ਜੀ। ਕਰੀਂ ਕਿਰਪਾ ਮੈਂ ਦਾਸ ਨਿਮਾਣਾ, ਕਰੀਂ ਕਿਰਪਾ ਮੈਂ ਦਾਸ ਨਿਮਾਣਾ।
ਹੋ ਧੰਨ ਪਟਨੇ ਦੀ ਧਰਤੀ ਜਿਸ ਦੇ ਭਾਗ ਪੂਰਬਲੇ ਜਾਗੇ, ਦੇਵਤਿਆਂ ਨੇ ਮੰਗਲ ਗਾਏ, ਵੱਜੇ ਖੁਸ਼ੀਆਂ ਦੇ ਵਾਜੇ, ਸਾਰੇ ਠੰਡ ਵਰਤੀ, ਸਾਰੇ ਠੰਡ ਵਰਤੀ।
ਓ ਧਰਤੀ ਦੀ ਫਰਿਆਦ ਸੁਣੀ, ਦੁਖੀਆਂ ਦੀ ਜਦ ਆਵਾਜ਼ ਸੁਣੀ, ਕਰਨੇ ਬੇੜਾ ਪਾਰ ਆਏ, ਦੁਸ਼ਟ ਦਮਨ ਦਾਤਾਰ ਆਏ ਜੀ। ਗੁਰੂ ਦਸਵੇਂ ਪੰਥ ਦੇ ਵਾਲੀ, ਗੁਰੂ ਦਸਵੇਂ ਪੰਥ ਦੇ ਵਾਲੀ।
ਓ ਲਹਿੰਦੇ ਪਾਸੇ ਭੀਖਮ ਸ਼ਾਹ ਨੇ ਦੀਦ ਦਾ ਕਾਸਾ ਫੜਿਆ, ਪਾਕ ਪਵਿੱਤਰ ਨੂਰ ਖੁਦਾ ਨੇ ਹੱਥ ਚੜ੍ਹਦੇ ਵੱਲ ਕਰਿਆ। ਪਾਇਆ ਪਟਨੇ ਵਿੱਚੋਂ, ਲੱਭਾ ਪਟਨੇ ਵਿੱਚੋਂ।
ਓ ਮਨ ਦੀਆਂ ਰਮਜ਼ਾਂ ਬੁੱਝੀਆਂ ਤੇ ਭੀਖਮ ਸ਼ਾਹ ਦੀਆਂ ਕੁੱਜੀਆਂ ਤੇ, ਦੋਵੇਂ ਹੱਥ ਟਿਕਾ ਦਿੱਤੇ, ਸਾਰੇ ਭਰਮ ਮਿਟਾ ਦਿੱਤੇ ਜੀ। ਤੁਸੀਂ ਸਭ ਦੇ ਹੋ ਰਖਵਾਲੇ, ਤੁਸੀਂ ਸਭ ਦੇ ਹੋ ਰਖਵਾਲੇ।
ਓ ਕੰਗਨ ਸੋਨੇ ਦੇ ਸੁੱਟ ਨਦੀ ਵਿੱਚ ਸਰਬ ਲੋਅ ਅਪਣਾਉਂਦਾ। ਕ੍ਰਿਸ਼ਨ ਮੁਰਾਰੀ ਰੂਪ ਤੂੰ ਬਣ ਕੇ ਠੰਡ ਸ਼ਿਵ ਦਾ ਤੇ ਮਨ ਪਾਉਂਦਾ। ਕਿਤੇ ਭੰਨਦਾ ਘੜੇ, ਕਿਤੇ ਭੰਨਦਾ ਘੜੇ।
ਓ ਰਾਣੀ ਮੈਣੀ ਯਾਦ ਕਰੇ, ਚਰਨਾਂ ਵਿੱਚ ਫਰਿਆਦ ਕਰੇ, ਗੋਦ ਚ ਪਾਵੇ ਫੁੰਮਣੀਆਂ, ਛਕ ਲੈ ਬੇਟਾ ਘੁੰਗਣੀਆਂ ਜੀ। ਧੰਨ ਹੋ ਗਈ ਬਿਸੰਬਰਾਂ ਦੇਵੀ, ਧੰਨ ਹੋ ਗਈ ਬਿਸੰਬਰਾਂ ਦੇਵੀ।
ਓ ਤੇਰੀ ਕਲਗੀ ਦੇ ਕਿਆ ਕਹਿਣੇ ਓਏ, ਤੇਰੀ ਕਲਗੀ ਦੇ ਕਿਆ ਕਹਿਣੇ, ਕਲਯੁਗ ਦੇ ਅਵਤਾਰਾ। ਬੱਦਲਾਂ ਵਿੱਚੋਂ ਲਿਸ਼ਕੀ ਬਿਜਲੀ, ਇਸ ਦਾ ਭਰੇ ਹੁੰਗਾਰਾ। ਤੇਰੇ ਜੈਸਾ ਨਾ ਕੋਈ, ਤੇਰੇ ਜੈਸਾ ਨਾ ਕੋਈ।
ਓ ਦੇਸ਼ ਦੀ ਰਾਖੀ ਖਾਤਰ ਤੂੰ ਪਿਤਾ ਤੋਂ ਹੋਇਆ ਆਤਰ ਤੂੰ, ਦਿੱਲੀ ਸੀਸ ਕਟਾ ਗਏ ਜੋ, ਸਿਰ ਦੇ ਕੌਲ ਨਿਭਾ ਗਏ ਜੋ ਜੀ। ਜਾਵਾਂ ਉਹਨਾਂ ਤੋਂ ਮੈਂ ਬਲਿਹਾਰੇ, ਜਾਵਾਂ ਉਹਨਾਂ ਤੋਂ ਮੈਂ ਬਲਿਹਾਰੇ।
ਓ ਦਾਤਾ ਤੈਨੂੰ ਸਮਝ ਅਜਾਣਾ, ਵੈਰੀ ਕੀਤੇ ਹੱਲੇ। ਤੇਰੇ ਤੀਰਾਂ ਦੀ ਵਰਖਾ ਨੇ ਹਰ ਦੁਸ਼ਮਣ ਦੇ ਠੱਲੇ। ਜੋਧਾ ਮਹਾਬਲੀ ਤੂੰ, ਜੋਧਾ ਮਹਾਬਲੀ।
ਓ ਤਿੜੇ ਪਹਾੜੀ ਰਾਜੇ ਜੋ, ਅੱਗੇ ਲਗ ਲਗ ਭਾਗੇ ਜੋ, ਜੰਗ ਪਹਾੜੀ ਹਾਰ ਗਏ, ਸਭ ਦੇ ਟੁੱਟ ਹੰਕਾਰ ਗਏ ਜੀ। ਤੇਰਾ ਵਾਲ ਨਾ ਵਿੰਗਾ ਹੋਇਆ, ਤੇਰਾ ਵਾਲ ਨਾ ਵਿੰਗਾ ਹੋਇਆ।
ਓ ਜਿੱਥੇ ਤੁਸਾਂ ਦਾ ਵੱਜਿਆ ਬਰਛਾ, ਜਿੱਥੇ ਤੁਸਾਂ ਦਾ ਵੱਜਿਆ ਬਰਛਾ, ਫੁੱਟੇ ਸੋਮੇ ਜਲ ਦੇ। ਜਿੱਥੇ ਘੋੜੇ ਪੈਰ ਟਿਕਾਤਾ, ਹੋ ਗਏ ਟੰਡੇ ਪਾਠੇ ਬਲ ਦੇ। ਕਿਆ ਕੌਤਕ ਤੇਰੇ, ਕਿਆ ਕੌਤਕ ਤੇਰੇ।
ਓ ਅੰਮ੍ਰਿਤ ਦੀਆਂ ਚੁਲੀਆਂ ਜੋ, ਜਦ ਜੀਵਨ ਵਿੱਚ ਘੁਲੀਆਂ ਜੋ, ਜਿਸ ਨੇ ਅੰਮ੍ਰਿਤ ਪਾਣ ਲਈ ਮੌਤ ਖਿਡਾ ਵੀ ਜਾਨ ਲਈ ਜੀ। ਧੰਨ ਖਾਲਸਾ ਤੇਰਾ ਨਿਆਰਾ, ਧੰਨ ਖਾਲਸਾ ਤੇਰਾ ਨਿਆਰਾ।
ਹੋ ਪੁੱਤਰਾਂ ਬਦਲੇ ਹਰ ਕੋਈ ਵਿਲਕੇ, ਕੀ ਰੰਕ ਕੀ ਰਾਣਾ। ਮੌਤ ਦੇ ਚਾਰ ਪੰਘੂੜੇ ਪਾ ਤੂੰ ਮੰਨਦਾ ਅਕਾਲ ਦਾ ਭਾਣਾ। ਦੋ ਨੀਹਾਂ ਚ ਚਿਣੇ, ਦੋ ਨੀਹਾਂ ਚ ਚਿਣੇ।
ਓ ਚੜ੍ਹ ਆਈ ਜਦ ਫੌਜ ਬੜੀ, ਦੋ ਨਿੱਤਰੇ ਚਮਕੌਰ ਗੜ੍ਹੀ, ਲੜਨ ਅਜੀਤ ਜੁਝਾਰ ਪਏ, 10 ਲੱਖ ਤੇ ਕਰ ਵਾਰ ਰਹੇ ਜੀ। ਜੋਧੇ ਪੀ ਗਏ ਜਾਮ ਸ਼ਹੀਦੀ, ਜੋਧੇ ਪੀ ਗਏ ਜਾਮ ਸ਼ਹੀਦੀ।
ਹੋ ਪੋਹ ਮਹੀਨਾ ਠੰਡ ਕਹਿਰ ਦੀ, ਬਿਜਲੀ ਲਿਸ਼ਕਾਂ ਮਾਰੇ। ਛੱਡ ਚੱਲਿਆ ਪਰਦੇਸ ਨੂੰ ਬਾਪੂ, ਦੋ ਅੱਖਾਂ ਦੇ ਤਾਰੇ। ਲਾਸ਼ਾਂ ਪੁੱਤਰਾਂ ਦੀਆਂ, ਲਾਸ਼ਾਂ ਪੁੱਤਰਾਂ ਦੀਆਂ।
ਓ ਜੰਗਲ ਮਾਛੀਵਾੜੇ ਦਾ, ਪਰਖਾਂ ਦੇ ਅਖਾੜੇ ਦਾ, ਕੰਡਿਆਂ ਨਾਲ ਝਰੀਟ ਰਿਆ, ਗਾ ਖੁਸ਼ੀ ਦੇ ਗੀਤ ਰਿਆ ਜੀ। ਹਾਲ ਸੁਣਿਓ ਮਿੱਤਰ ਪਿਆਰੇ, ਹਾਲ ਸੁਣਿਓ ਮਿੱਤਰ ਪਿਆਰੇ।
ਓ ਕਸਮ ਕੁਰਾਨ ਤੇ ਗੀਤਾ ਦੀ ਖਾ, ਵੈਰੀ ਕਿਲਾ ਛੁਡਾਇਆ। ਸਰਸਾ ਕੰਢੇ ਆ ਪਾਪੀ ਨੇ ਡਾਢਾ ਕਹਿਰ ਕਮਾਇਆ। ਸਿੰਘ ਡਟ ਕੇ ਲੜੇ, ਸਿੰਘ ਡਟ ਕੇ ਲੜੇ।
ਓ ਛੁੱਟ ਗਿਆ ਘਰ ਬਾਰ ਤੇਰਾ, ਵੰਡਿਆ ਗਿਆ ਪਰਿਵਾਰ ਤੇਰਾ। ਕਿੱਥੇ ਕਿੱਥੇ ਜਾਣਾ ਸੀ, ਕੀ ਕੁਦਰਤ ਦਾ ਭਾਣਾ ਸੀ ਜੀ। ਪਿਆ ਤੁਰਨਾ ਵੱਖ ਵੱਖ ਰਸਤੇ, ਪਿਆ ਤੁਰਨਾ ਵੱਖ ਵੱਖ ਰਸਤੇ।
ਓ ਕਲਮ ਸਾਹਿਬ ਦੀ ਦਾ ਦਮ ਵੇਖੋ, ਲਿਖ ਭੇਜੀ ਜਦ ਚਿੱਠੀ। ਸ਼ਕਲ ਆਪਣੀਆਂ ਕਰਤੂਤਾਂ ਦੀ ਔਰੰਗੇ ਜਦ ਡਿੱਠੀ। ਖਿੱਚੀ ਸਤਿਆ ਗਈ, ਖਿੱਚੀ ਸਤਿਆ ਗਈ।
ਓ ਹਾਲ ਜੋ ਸੁਣਦਾ ਪੜ੍ਹਦਾ ਸੀ, ਨਾਲ ਸ਼ਰਮ ਦੇ ਮਰਦਾ ਸੀ। ਦਿਲ ਦੀ ਧੜਕਣ ਰੁਕ ਗਈ ਸੀ, ਜਿੰਦ ਪਾਪੀ ਦੀ ਮੁੱਕ ਗਈ ਸੀ ਜੀ। ਜਦੋਂ ਪੜ੍ਹਿਆ ਜ਼ਫ਼ਰਨਾਮਾ, ਜਦੋਂ ਪੜ੍ਹਿਆ ਜ਼ਫ਼ਰਨਾਮਾ।
ਹੋ ਲੜੀਆਂ ਵੱਖ ਵੱਖ 14 ਜੰਗਾਂ, ਇੱਕ ਵੀ ਜੰਗ ਨਾ ਹਾਰੀ। ਕਾਲੋਂ ਵਾਲੀ ਵਰਗਾ ਕੋਈ ਜੰਗ ਕੀ ਲਿਖੂ ਲਿਖਾਰੀ। ਗੁਰੂ ਸੇਵਕ ਰਿਹਾ, ਬਣਿਆ ਸੇਵਕ ਰਿਹਾ।
ਓ ਨੀਲੇ ਘੋੜੇ ਵਾਲੜਿਆ, ਤੇਰੀ ਹੀ ਮੈਂ ਓਟ ਤਕਾ, ਲਿਖਣਾ ਤੇਰੇ ਚੋਜਾਂ ਨੂੰ, ਬਖਸ਼ੋ ਸ਼ਕਤੀ ਸੋਚਾਂ ਨੂੰ ਜੀ। ਕਰੀਂ ਕਿਰਪਾ ਮੈਂ ਦਾਸ ਨਿਮਾਣਾ,
ਕਰੀਂ ਕਿਰਪਾ ਮੈਂ ਦਾਸ ਨਿਮਾਣਾ।
ਫਤਿਹ ਬੁਲਾਉਣ ਤੋਂ ਪਹਿਲਾਂ ਮੈਂ ਇਸ ਕਵਿਤਾ ਦੇ ਬਾਰੇ ਕੁਝ ਕਹਿਣਾ ਚਾਹਾਂਗਾ, ਕਿਉਂਕਿ ਵੀਰ ਜੀ ਝਿਰਮਲ ਸਿੰਘ ਹੋਣਾਂ ਨੇ ਉਚੇਚੇ ਤੌਰ ਤੇ ਹੁਕਮ ਲਾ ਕੇ ਇਹ ਕਵਿਤਾ ਲਵਾਈ ਹੈ। ਹੋਰ ਵੀ ਸੰਗਤਾਂ ਜਿਨ੍ਹਾਂ ਨੇ ਇੰਟਰਨੈਟ ਤੇ ਸੁਣੀ ਹੋਵੇਗੀ। ਕਵਿਤਾ ਬੀਰ ਰਸ ਦੀ ਹੋਵੇ ਤਾਂ ਉਹ ਸਿਰਫ ਬੀਰ ਰਸ ਦੀ ਹੁੰਦੀ ਹੈ। ਜੇ ਕਰੁਣਾ ਰਸ ਹੋਵੇ, ਵਿਰਾਗ ਰਸ, ਤਾਂ ਸਿਰਫ ਵਿਰਾਗ ਰਸ ਦੀ ਹੁੰਦੀ ਹੈ। ਜੇ ਪ੍ਰੇਮ ਰਸ ਦੀ ਹੋਵੇ ਤਾਂ ਉਹਦੇ 'ਚ ਕੇਵਲ ਪ੍ਰੇਮ ਰਸ ਹੀ ਹੁੰਦਾ। ਜੇ ਕਵਿਤਾ ਰੂਪ ਰਸ ਦੀ ਹੋਵੇ, ਸ਼ਿੰਗਾਰ ਰਸ ਦੀ, ਤੇ ਉਹਦੇ ਵਿੱਚ ਕੇਵਲ ਸ਼ਿੰਗਾਰ ਦੀ ਗੱਲ ਕੀਤੀ ਜਾਂਦੀ ਹੈ। ਇਹ ਕਵਿਤਾ ਮੇਰੇ ਵੀਰ ਜੰਗਜੀਤ ਸਿੰਘ ਕਲੋਵਾਲ ਨੇ ਲਿਖੀ ਹੈ। ਇਸ ਕਵਿਤਾ ਦੇ ਵਿੱਚ ਕਰੁਣਾ ਰਸ ਵੀ ਹੈ, ਇਸ ਕਵਿਤਾ ਦੇ ਵਿੱਚ ਪ੍ਰੇਮ ਰਸ ਵੀ ਹੈ, ਇਸ ਕਵਿਤਾ ਦੇ ਵਿੱਚ ਵੀਰ ਰਸ ਵੀ ਹੈ, ਇਸ ਕਵਿਤਾ ਦੇ ਵਿੱਚ ਅਦਭੁਤ ਰਸ ਵੀ ਹੈ, ਹੈਰਾਨ ਕਰ ਦੇਣ ਵਾਲਾ। ਮੇਰੇ ਕਲਗੀਆਂ ਵਾਲੇ ਦੇ ਐਸੇ ਚੋਜ ਜਿਨ੍ਹਾਂ ਨੂੰ ਸੁਣਦਿਆਂ ਮਨ ਹੈਰਾਨ ਵੀ ਹੋ ਜਾਂਦਾ ਆ ਕਿ ਮੇਰੇ ਕਲਗੀਆਂ ਵਾਲਿਆ, ਤੂੰ ਐਸਾ ਕਿਵੇਂ ਕੀਤਾ। ਸੋ ਇਸ ਵਾਸਤੇ ਦੂਸਰੀ ਗੱਲ, ਇਸ ਕਵਿਤਾ ਦੀ ਵਿਸ਼ੇਸ਼ਤਾ ਇਹ ਹੈ ਕਿ ਇੱਕ ਕਵਿਤਾ ਨੂੰ ਕੇਵਲ ਇੱਕ ਰੰਗ 'ਚ ਗਾਇਆ ਜਾਂਦਾ। ਤੁਸੀਂ ਮਹਿਸੂਸ ਕੀਤਾ ਹੋਵੇਗਾ ਕਿ ਕਿਰਪਾਲ ਸਿੰਘ ਕੋਈ ਹੋਰ ਰੰਗ 'ਚ ਗਾ ਰਹੇ ਸੀ ਤੇ ਯਾਦਵਿੰਦਰ ਸਿੰਘ ਕਿਸੇ ਹੋਰ ਰੰਗ 'ਚ ਗਾ ਰਹੇ ਸੀ। ਦੋ ਰੰਗਾਂ ਵਿੱਚ ਗਾਈ ਜਾਣ ਵਾਲੀ ਇਹ ਕਵਿਤਾ ਬਹੁਤ ਸੰਗਤ ਮਾਣ ਦਿੰਦੀ ਹੈ ਜਦੋਂ ਵੀ ਇਹ ਕਵਿਤਾ ਲਾਈ ਜਾਂਦੀ, ਕਿਉਂਕਿ ਸਾਡੇ ਬਾਪੂ ਦੀ ਗੱਲ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਉਸਤਤ ਹੈ, ਜਿਹਨੂੰ ਅਸੀਂ ਬਿਆਨ ਤਾਂ ਨਹੀਂ ਕਰ ਸਕਦੇ, ਪਰ ਕਈ ਵਾਰਾਂ ਕੁਝ ਕਵਿਤਾਵਾਂ ਐਸੀਆਂ ਬਖਸ਼ਿਸ਼ ਹੋ ਜਾਂਦੀਆਂ ਜਿਹੜੀਆਂ ਰੱਬੀ ਦਾਤ ਹੁੰਦੀਆਂ ਨੇ। ਦਾਸ ਐਸੀਆਂ ਕਵਿਤਾਵਾਂ ਨੂੰ ਰੱਬੀ ਦਾਤ ਸਮਝਦਾ ਆ। ਸੋ ਇਸ ਵਾਸਤੇ ਸੰਗਤ ਨੇ ਵੀ ਐਨ ਟਿਕ ਕੇ ਇਹ ਜਿੱਥੇ ਵੀ ਲਾਈ ਦੀ ਆ ਨਾ, ਇਹ ਉੱਥੇ ਸੰਗਤ ਐ ਸ਼ਾਂਤ ਹੋ ਕੇ ਸੁਣਦੀ ਹੈ। ਸ਼ਾਂਤ ਰਸ ਵੀ ਹੈ ਇਸ ਕਵਿਤਾ ਦੇ ਵਿੱਚ। ਸੋ ਬਹੁਪੱਖੀ ਕਵਿਤਾ ਇੱਕ ਕਿਸਮ ਦੀ ਹੈ। ਸੋ ਸਤਿਗੁਰੂ ਪਾਤਸ਼ਾਹ ਰਹਿਮਤ ਕਰਨ। ਯਾਦਵਿੰਦਰ ਸਿੰਘ ਦੀ ਹਾਜ਼ਰੀ ਲਵਾਉਣੀ ਵੀ ਜ਼ਰੂਰੀ ਸੀ ਨਗਰ ਦੇ ਵਿੱਚ, ਕਿਉਂਕਿ ਬਾਹਰ ਵਿਚਰਦਾ ਜਥੇ ਦੇ ਨਾਲ, ਅੱਜ ਸੇਵਾ ਲਾਈ ਹੈ ਨਗਰ ਨੇ ਗੱਤਕੇ ਦੀ। ਸੋ ਇਸ ਵਾਸਤੇ ਹਾਜ਼ਰੀ ਵੀ ਲੱਗ ਗਈ ਤੇ ਨਾਲ ਸਤਿਗੁਰੂ ਪਾਤਸ਼ਾਹ ਦੀਆਂ ਖੁਸ਼ੀਆਂ ਵੀ ਲੈ ਲਈਆਂ। ਸੋ ਆਓ ਗੁਰੂ ਸਵਾਰਿਓ, ਬਹੁਤ ਵਡਭਾਗੇ ਹਾਂ ਜੋ ਸਾਹਿਬੇ।